ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਵਾ ਕਿ ਅੱਜ ਆਪਾਂ ਕਿੰਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਗੱਲ ਕਰਾਂ ਵੀ ਮੈਂ ਨਾਨਾ ਬਣਨੇ ਵਾਲਾ ਜੀ।
ਹਾਂ, ਵਧਾਈ ਹੋਵੇ ਜੀ ਤੁਹਾਨੂੰ, ਬਹੁਤ ਬਹੁਤ ਜ਼ਿਆਦਾ ਵਧਾਈਆਂ ਹੋਣ। ਤੇ ਫਿਰ ਤੁਸੀਂ ਮੂੰਹ ਮਿੱਠਾ ਕਰਾਓਗੇ? ਫਿਰ ਕਰਾਓ, ਮੂੰਹ ਮਿੱਠਾ ਕਰਾਓ, ਲੱਡੂ ਲੁੱਡੂ ਖਵਾਓ, ਤੁਸੀਂ ਵੀ ਖਾਓ, ਸਾਨੂੰ ਵੀ ਖਵਾਓ। ਇਹ ਜੀ ਬੰਦਾ ਕਹਿੰਦੇ ਆ ਕਿ ਬਹੁਤ ਜ਼ਿਆਦਾ ਬੇਸ਼ਰਮ ਦੀਆਂ ਹੱਦਾਂ ਪਾਰ ਕਰਨ ਡੇ ਆ, ਬੇਸ਼ਰਮੀ ਦੀਆਂ ਇੱਕ ਬਹੁਤ ਜ਼ਿਆਦੀਆਂ ਹੱਦਾਂ ਪਾਰ ਕਰਨ ਡੇ ਆ, ਜਿਹਨੂੰ ਕਹਿੰਦੇ ਨਾ ਕਿ ਮਤਲਬ ਅੱਗੇ ਕੋਈ ਹੁੰਦੀ ਬੰਦੇ ਨੂੰ ਕੋਈ ਸੰਗ ਜਾਂ ਸ਼ਰਮ ਹੁੰਦੀ ਸੀ ਕਿ ਮਤਲਬ ਪਹਿਲਾਂ ਵੀ ਜਨਾਨੀਆਂ ਵੀ ਦੱਸਾਂ ਕੀ ਕਰਦੀਆਂ ਹੁੰਦੀਆਂ ਸੀ ਕਿ ਕੋਈ ਬੰਦਾ ਲਾਗੋਂ ਨਹੀਂ ਲੰਘਣਾ, ਉਹਨੇ ਘੁੰਡ ਕੱਢ ਲੈਣਾ। ਹੁਣ ਇਹਨਾਂ ਨੇ ਘੁੰਡ ਤੇ ਛੱਡ ਗੱਲਾਂ, ਇਹਨਾਂ ਨੇ ਮਤਲਬ ਸਾਰੀਆਂ ਗੱਲਾਂ ਹੀ ਕਲੀਅਰ ਕਰਦੇ ਆ ਕਿ ਸਾਨੂੰ ਪ੍ਰੈਗਨੈਂਸੀ ਹੋ ਚੁੱਕੀ ਆ, ਸਾਡੇ ਬੱਚਾ ਹੋਣ ਵਾਲਾ ਵਾ, ਇੰਨਾ ਮੰਥਲੀ ਚੱਲਣ ਡਿਆ ਵਾ। ਇਹ ਚੀਜ਼ਾਂ ਸਾਰੀਆਂ ਇਹਨਾਂ ਨੇ ਕਲੀਅਰ ਕਰ ਦਿੱਤੀਆਂ ਗਈਆਂ ਹੁੰਦੀਆਂ ਵਾ। ਹੁਣ ਇਹ ਚੀਜ਼ਾਂ ਦਾ ਹਿਸਾਬ ਆ ਚੁੱਕਾ ਵਾ, ਇਦਾਂ ਦਾ ਸਮਾਂ ਆ ਗਿਆ ਵਾ।
ਕਿੱਥੇ ਕਿਹੜਾ ਹੱਥ ਦੇ ਨਾਲ ਹੈਂ।
ਕਿ ਬੰਦਾ ਸਾਰੀ ਫੈਮਿਲੀ ਦੇ ਸਾਹਮਣੇ ਦੱਸਣ ਡਿਆ ਵਾ। ਆਪ ਉੱਥੇ ਉਹਦੀ ਘਰ ਦੀ ਬੈਠੀ ਆ, ਉੱਥੇ ਉਹਦੀ ਮਤਲਬ ਸਾਰੇ ਬੈਠਾ ਪਰਿਵਾਰ, ਤੇ ਪਰਿਵਾਰ ਦੇ ਵਿੱਚ ਲੈ ਕੇ ਬਹਿ ਗਿਆ ਜੀ ਇਹ ਅਲਟਰਾਸਾਊਂਡ ਕਿ ਬੱਚੇ ਸਾਡੇ ਨੂੰ ਇੰਨੀ ਤਰੀਕ ਨੂੰ ਸਾਡੀ ਗੁੜੀਆ ਦੇ ਘਰ ਮੁੰਡਾ ਹੋਊਗਾ ਜਾਂ ਕੁੜੀ ਹੋਊਗੀ। ਇਹ ਚੀਜ਼ਾਂ ਨੇ ਦੱਸਣੀਆਂ ਸਾਰੀਆਂ। ਵਿਚਾਰੇ ਨੇ ਡਾਕਟਰ ਰਹੇ ਆ ਨਾ ਬੜੇ ਤਗੜੇ, ਇਸ ਕਰਕੇ ਚੀਜ਼ਾਂ ਸਾਰੀਆਂ ਦੱਸਦੇ ਆ। ਇਹ ਚੀਜ਼ਾਂ ਜਿਹੜੀਆਂ ਮਤਲਬ ਆਪਾਂ ਲੁਕਾ ਲੁਕਾ ਕੇ ਰੱਖਦੇ ਆ ਲੋਕੀ ਯਾਰ, ਮੇਰੇ ਹਿਸਾਬ ਨਾਲ ਪਤਾ ਨਹੀਂ ਕੁੜੀ ਵੀ ਚਲੋ ਇਹਦੀ ਕਿੱਦਾਂ ਦੀ ਆ ਕਿ ਜਿਹੜੀ ਕੁੜੀ ਨੇ ਵੀ ਪਿਓ ਆਪਣੇ ਨੂੰ ਦੱਸਿਆ ਕਿ ਪਾਪਾ ਮੇਰੇ ਨਿਆਣਾ ਹੋਣ ਵਾਲਾ ਵਾ ਤੇ ਪਾਪਾ ਆਪਾਂ ਸੋਸ਼ਲ ਮੀਡੀਆ ਤੇ ਪਾਉਣਾ ਵਾ ਤੇ ਕਿੱਦਾਂ ਪਾਈਏ? ਪੁੱਤ ਤੂੰ ਕਿਉਂ ਪਾਉਣਾ ਵਾ? ਮੈਂ ਪਾਉਂਗਾ, ਮੈਂ ਦੱਸੂਗਾ, ਮੈਨੂੰ ਖੁਸ਼ੀ ਬੜੀ ਆ, ਮੈਨੂੰ ਚਾਅ ਚੜ੍ਹੇ ਆ, ਮੈਂ ਦੱਸੂਗਾ ਕਿ ਮੈਂ ਨਾਨਾ ਬਣਨ ਵਾਲਾ ਵਾ। ਫੇਰ ਵੇਖੀਂ ਵਿਊ ਵੱਜਦੇ ਤੈਨੂੰ ਪੁੱਤ, ਕਿੰਨੇ ਆਪਣੇ ਚੈਨਲ ਤੇ ਵਿਊ ਜੁੜਨੇ ਆ, ਕਿੰਨੇ ਲੋਕਾਂ ਨੇ ਸਾਨੂੰ ਵੇਖਣਾ ਵਾ, ਕਿੰਨਿਆਂ ਲੋਕਾਂ ਨੇ ਸਾਨੂੰ ਲਾਹਨਤਾਂ ਪਾਉਣੀਆਂ ਵਾ। ਮੈਂ ਪਾਉਂਗਾ ਵੀਡੀਓ।
ਦੀ ਹੈ ਨਾ, ਉਹ ਬਾਪ ਨੂੰ ਜਿਹੜੀ ਫੀਲਿੰਗ ਹੁੰਦੀ ਜਾਂ ਮਾਂ ਨੂੰ ਉਹਦੀ ਫੀਲਿੰਗ ਹੁੰਦੀ ਹੈ।
ਉਹ ਉਨੀ ਫੀਲਿੰਗ ਕਿਸੇ ਨੂੰ ਨਹੀਂ ਆਈ ਜਿੰਨੀ ਇਹਨੂੰ ਫੀਲਿੰਗ ਆਈ ਆ ਕਿ ਮਤਲਬ ਮੈਂ ਵੀਡੀਓ ਪਾਉਣੀ ਆ, ਮੈਂ vlog ਪਾਉਣੇ। ਬਹੁਤ ਖੁਸ਼ੀ ਚੜ੍ਹੀ ਇਹਨਾਂ ਨੂੰ ਕਿ ਮੈਂ ਨਾਨਾ ਜੀ ਬਣਨ ਵਾਲਾ ਵਾਂ। ਇਹ ਨਾ ਖੁਸ਼ੀ ਪਹਿਲਾਂ ਵੀ ਚੜਾਉਣੀ ਸੀ, ਪਰ ਕੀ ਕਰਦਾ ਵਾ, ਹੁਣ ਫੀਲਿੰਗਾਂ ਰਹਿ ਗਈਆਂ ਉਦੋਂ ਵਿੱਚ ਹੀ, ਉਹ ਫੀਲਿੰਗਾਂ ਹੁਣ ਪੂਰੀਆਂ ਕਰਨੀਆਂ ਵਾ। ਪਹਿਲਾਂ ਉਦੋਂ ਫਿਰ YouTube ਘੱਟ ਚੱਲਦਾ ਹੁੰਦਾ ਸੀ, ਉਦੋਂ ਇਹਦੇ ਬਾਰੇ ਨਹੀਂ ਨੌਲੇਜ, ਨਹੀਂ ਤੇ ਫਿਰ ਆਂਟੀ ਜੀ ਹੁਣਾਂ ਦੀਆਂ ਵੀ ਵੀਡੀਓ ਆਉਣੀਆਂ ਸੀ ਸਾਰੀਆਂ ਕਿ ਅੱਜ ਆਏ ਆਂਟੀ ਤੁਹਾਡੀ ਇੱਧਰ ਵੇਖੋ ਨੱਚਦੀ ਫਿਰਨ ਡਈ, ਆਂਟੀ ਤੁਹਾਡੀ ਟੱਪਦੀ ਫਿਰਨ ਡਈ, ਆਂਟੀ ਮਟਕ ਮਟਕ ਤੁਰਦੀ ਆ, ਆਂਟੀ ਦੇ ਘਰ ਜਵਾਕ ਹੋਣ ਵਾਲਾ, ਅੱਜ ਨਾ ਉਹ ਹੋਣ ਵਾਲੀ ਆ ਗੁੜੀਆ, ਇੰਨਵਾਂ ਮਹੀਨਾ ਜਾਣ ਡਿਆ, ਆਹ ਚੀਜ਼ ਹੋ ਗਈ ਆ। ਉਦੋਂ ਫਿਰ ਹੋਇਆ ਨਹੀਂ ਕੁਝ ਵੀ। ਹੁਣ ਫਿਰ ਫੀਲਿੰਗਾਂ ਜਿਹੜੀਆਂ ਦਿਲ 'ਚ ਦੱਬੀਆਂ ਸੀ ਉਹਨਾਂ ਦਾ ਇਰਾਦਾ ਕਿ ਫੀਲਿੰਗਾਂ ਦੁਨੀਆ ਨਾਲ ਸ਼ੇਅਰ ਕਰਾਂ, ਤੇ ਮੈਂ ਕਰਾਂ ਕਿੱਦਾਂ ਯਾਰ? ਇਹ ਚੀਜ਼ਾਂ ਤੇ ਦੱਸਣੀਆਂ ਚਾਹੀਦੀਆਂ ਵਾ ਦੁਨੀਆ ਨੂੰ ਕਿ ਮੈਂ ਡਾਕਟਰ ਰਿਹਾ ਵਾਂ, ਮੈਂ ਸਾਰੀਆਂ ਰਿਪੋਰਟਾਂ ਸਾਹਮਣੇ ਕਰਾਂ, ਕੱਲੀ ਕੱਲੀ ਰਿਪੋਰਟ ਕਰਨ ਦਾ ਫਰਜ਼ ਆ ਨਾ ਇਹਨਾਂ ਦਾ, ਤੇ ਇਹ ਚੀਜ਼ਾਂ ਤੇ ਦੱਸਣੀਆਂ ਯਾਰ। ਅੱਗੇ ਨਾ ਕਿਸੇ ਦੇ ਘਰ ਜਵਾਕ ਹੋਣਾ ਤੇ ਮਤਲਬ ਜਵਾਕ ਹੋਣਾ ਤੇ ਫੇਰ ਪਤਾ ਲੱਗਦਾ ਹੁੰਦਾ ਸੀ ਕਿ ਹਾਂ ਜੀ ਫਲਾਣੇ ਘਰ ਕੋਈ ਮੁੰਡਾ ਹੋਇਆ ਜਾਂ ਕੁੜੀ ਹੋਈ ਆ। ਪਰ ਹੁਣ ਕੀ ਹੁੰਦਾ ਵਾ, ਹੁਣ ਤੇ ਮੇਰੇ ਹਿਸਾਬ ਨਾਲ ਜਦੋਂ ਜਵਾਕ ਦੀ ਮਤਲਬ ਉਹ ਗੱਲ ਕਿ ਜਦੋਂ ਜਵਾਕ ਹੋਣ ਦੀ ਤਿਆਰੀ ਹੁੰਦੀ ਹੈ ਨਾ, ਉਦੋਂ ਤੋਂ ਪਤਾ ਲੱਗ ਜਾਂਦਾ ਵਾ ਕਿ ਹਾਂਜੀ ਆ ਜ਼ਿਆਦਾਤਰ ਜਿਹੜੇ ਬਲੌਗ ਪਾਉਂਦੇ ਆ ਉਹਨਾਂ ਦੇ ਫਿਰ ਨਾ ਪਤਾ ਲੱਗ ਜਾਂਦਾ ਵਾ ਕਿ ਹਾਂ ਅੱਜ ਇੰਨਵਾਂ ਮਹੀਨਾ ਜਾਣ ਡਿਆ, ਇੰਨੀ ਤਰੀਕ ਜਾਣ ਡਈ ਆ। ਫਿਰ ਇਹਨਾਂ ਨੇ ਹਸਪੀਟਲ ਦੀ ਵੀ ਤਰੀਕ ਦੱਸੀ ਹੁੰਦੀ ਆ ਕਿ ਏਦਣ ਸਾਡੇ ਘਰ ਜਵਾਕ ਨੇ ਆ ਜਾਣਾ। ਐਦਾਂ ਦੀਆਂ ਚੀਜ਼ਾਂ ਇਹਨਾਂ ਨੇ ਨਾ ਸਾਰੀਆਂ ਸੋਸ਼ਲ ਮੀਡੀਆ ਤੇ ਪਾਈਆਂ ਹੁੰਦੀਆਂ, ਜਿਹੜੀਆਂ ਚੀਜ਼ਾਂ ਨਹੀਂ ਪਾਉਣ ਵਾਲੀਆਂ ਹੁੰਦੀਆਂ ਸੀ ਉਹ ਵੀ ਹੁਣ ਅੱਜ ਕੱਲ੍ਹ ਸਰੇਆਮ ਪਤਾ ਹੁੰਦਾ ਵਾ ਸਾਰਿਆਂ ਨੂੰ ਕਿ ਇਹਦੇ ਘਰ ਜਵਾਕ ਹੋਣ ਵਾਲਾ। ਨਹੀਂ ਤੇ ਅੱਗੇ ਸੋਚਦੇ ਹੁੰਦੇ ਲੋਕ, ਯਾਰ ਨਹੀਂ ਯਾਰ ਜਵਾਕ ਹੋਣ ਵਾਲਾ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਨਹੀਂ ਦੱਸਣਾ, ਜਦੋਂ ਹੋਊਗਾ ਉਦੋਂ ਵੇਖੀ ਜਾਊਗੀ। ਤੇ ਪਰ ਨਹੀਂ, ਹੁਣ ਤੇ ਸਾਰਾ ਕੁਝ ਦੱਸਣਾ ਪੈਂਦਾ ਵਾ ਇਹਨਾਂ ਨੂੰ। ਬਹੁਤ ਤੰਗੀ ਪਰੇਸ਼ਾਨੀ ਆ ਜੇ ਨਾ ਦੱਸਣ ਤੇ, ਵਿਚਾਰਿਆਂ ਨੂੰ ਵਿਊ ਨਹੀਂ ਨਾ ਮਿਲਦੇ ਫਿਰ ਜੇ ਨਾ ਦੱਸਣ ਤੇ, ਵਿਊ ਲੈਣੇ ਆ ਤੇ ਫਿਰ ਦੱਸਣਾ ਪੈਣਾ ਵਾ। ਫਿਰ ਹੁਣ ਅੰਕਲ ਜੀ ਨਾਲ ਮਾਰਦੇ ਆ ਗਾੜੀ ਵੀ ਝਾਤੀ।
ਇੰਨੀ ਚੀਜ਼ਾਂ ਮਿਹਨਤ ਖਰਾਬ ਕਰੀ ਹੋਈ।
ਇਹ ਰੱਖੀ ਉੱਪਰ, ਮਿਹਨਤ ਖਰਾਬ ਕਰੀ ਹੋਈ ਲੈ। ਹਾਂ ਤਾਂ ਨਹੀਂ ਕਹਿੰਦੇ ਵੀ ਇੰਨੀ ਮਿਹਨਤ ਕਰੀ ਹੋਈ ਖਰਾਬ ਨਾ ਹੋ ਜਾਵੇ, ਇੰਨੀ ਚੀਜ਼ਾਂ ਮਿਹਨਤ ਖਰਾਬ ਕਰੀ ਹੋਈ ਕਹਿੰਦੀ।
ਉਹ ਆਂਟੀ ਦੇ ਦਿਮਾਗ ਨੂੰ ਅਸਰ ਹੋ ਗਿਆ ਵਿਚਾਰੀ ਦੇ ਨੂੰ, ਕੀ ਕਰੇ, ਤੇਰੀਆਂ ਜਬਲੀਆਂ ਦੀਆਂ ਸੁਣਦੀ ਰਹਿੰਦੀ ਐ ਸਾਰਾ ਦਿਨ, ਤੂੰ ਰੋਲਾ ਪਾਉਂਦਾ ਰਹਿਣਾ ਅੰਕਲਾ, ਸਾਰਾ ਦਿਨ ਪਾਉਂਦਾ ਰਹਿਣਾ। ਅੱਗੇ ਤੂੰ ਚੁੱਪ-ਚਾਪ ਰਹਿਣਾ ਨਹੀਂ, ਉਦਾਂ ਚੁੱਪ-ਚਾਪ ਰਹਿਣਾ ਨਾ, ਕਦੇ ਬਾਹਰ ਅੰਦਰ ਜਾਂਦਾ ਹੋਏਗਾ ਬੰਬੀ ਦੇ, ਪਰ ਨਹੀਂ, ਹੁਣ ਜਦੋਂ ਦੇ ਬਲੌਕਾਂ ਦੇ ਚੱਕਰਾਂ 'ਚ ਪੈ ਗਿਆ ਉਦੋਂ ਤਾਂ ਤੈਨੂੰ ਰੋਲਾ ਬੜਾ ਪਾਉਣਾ ਪੈਂਦਾ ਵਾ। ਆਹ ਚੀਜ਼ ਐਦਾਂ ਕਰਨੀ, ਆਹ ਚੀਜ਼ ਐਦਾਂ ਕਰਨੀ ਆ। ਨਵੀਂ ਨਵੀਂ ਜਵਾਨੀ ਚੜੀ ਆਪਦਾ ਤੁਹਾਡੇ ਤੇ। ਤੇ ਜੇ ਮੇਰੇ ਹਿਸਾਬ ਨਾਲ ਪਹਿਲੀ ਗੱਲ ਤੇ ਆਂਟੀ ਦੇ ਦਿਮਾਗ 'ਚ ਕਰ ਦੇਣਾ ਤੂੰ ਮੈਂਟਲੀ ਉਹਨੂੰ, ਤੇ ਜੇ ਨਾ ਕੀਤਾ ਤੇ ਕਰ ਦੇਗਾ ਵੀ। ਹੁਣ ਤੈਨੂੰ ਪੈ ਗਿਆ ਵਾ YouTube ਦਾ ਭੁੱਸ ਜਿਹਾ, ਫਿਰ ਤੂੰ ਮੇਰੇ ਹਿਸਾਬ ਨਾਲ ਕਹੇਗਾ ਕਿ ਆਪਾਂ ਚੈਨਲ ਆਪਣਾ ਵੱਖਰਾ ਬਣਾਈਏ ਦੋਵੇਂ ਜੀ, ਤੇ ਤੂੰ ਕੀ ਕਰਿਆ ਕਰਨਾ ਵਾ, ਤੂੰ ਬਸ ਸਬਜ਼ੀਆਂ ਸੁਬਜ਼ੀਆਂ ਬਣਾ ਲਿਆ ਕਰੀਂ, ਜੇ ਨਹੀਂ ਬਣਾਉਣੀਆਂ ਤੂੰ ਬਸ ਫੋਨ ਫੜ ਲਿਆ ਕਰੀਂ, ਮੈਂ ਬਣਾਈ ਜਾਊਂਗਾ ਤੇ ਤੂੰ ਬਸ ਨਾ ਜਬਲੀਆਂ ਜਿਹੀਆਂ ਮੈਂ ਮਾਰਦਾ ਰਿਹਾ ਕਰੂੰਗਾ, ਤੂੰ ਬਸ ਵੀਡੀਓ ਬਣਾਉਂਦੀ ਰਿਹਾ ਕਰੀਂ ਵਿੱਚ, ਨਾਲੇ ਤੂੰ ਵੀ ਮਸ਼ਹੂਰ ਹੋ ਜਾਏਂਗੀ, ਮੈਂ ਵੀ ਮਸ਼ਹੂਰ ਹੋ ਜਾਊਂਗਾ। ਕੀ ਪਤਾ ਕਿਤੇ ਫਿਲਮਾਂ 'ਚ ਮੌਕਾ ਮਿਲ ਜੇ ਸਾਨੂੰ ਫਿਲਮਾਂ 'ਚ ਜਾਣ ਦਾ, ਫਿਲਮਾਂ ਫੁਲਮਾਂ ਵਾਲੇ ਲੈ ਲੈਣ ਕਿ ਉਹ ਅੰਕਲ ਬੜੀ ਐਕਟਿੰਗ ਕਰਦਾ ਵਾ ਤੇ ਉਹ ਆਂਟੀ ਵੀ ਬੜੀ ਐਕਟਿੰਗ ਕਰਦੀ ਆ, ਸ਼ਾਇਦ ਬੁੱਢੇ ਬਾਰੇ ਸੁਣੀ ਜਾਵੇ ਸਾਡੀ, ਪਹਿਲਾਂ ਨਹੀਂ ਸੁਣੀ ਗਈ। ਤੇ
ਇਹਨੂੰ ਕਰੋ ਹੁਣ ਬੰਦ।
ਕਾਹਤੋਂ ਸਿਰ ਦੁਖਣ ਲੱਗ ਗਿਆ ਵੀ?
ਅਸੀਂ ਤਵਾ ਰੱਖਣਾ।
ਚਲੋ ਕਾਹਦੇ ਵਾਸਤੇ?
ਬਹੁਤ ਲੜਦੇ ਆ ਦੋਹੇ ਜਾਣੇ, ਪਹਿਲਾਂ ਮੰਮੀ ਲੜੀ ਗਈ, ਹੁਣ ਪਾਪਾ ਲੜੀ ਜਾਂਦੇ ਆ।
ਉਹਨਾਂ ਨੂੰ ਹੁਣ ਪਤਾ ਵਾ ਜੋ ਲੜੇਗਾ ਉਹੋ ਹੀ ਵਿਊ ਖੜੇਗਾ, ਜੋ ਨਾ ਲੜੇਗਾ ਉਹ ਵਿਊ ਨਹੀਂ ਖੜੇਗਾ। ਇਹ ਕਰਕੇ ਫਿਰ ਥੋੜੀ ਬਹੁਤੀ ਐਂਟਰਟੇਨਮੈਂਟ ਕਰਨੀ ਬਣਦੀ ਆ। ਇਹਨਾਂ ਨੇ ਹੁਣ ਕੀ ਕਰਿਆ ਕਰਨਾ, ਹੱਲੇ ਤਾਂ ਲੜਾਈ ਘੱਟ ਆ, ਜੇ ਪਤਾ ਲੱਗ ਗਿਆ ਨਾ ਅੰਕਲ ਨੂੰ ਕਿ ਲੜਾਈ ਦੇ ਨਾਲ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ, ਕਿਸੇ ਨੇ ਕਿਹਾ ਕਰਨਾ, ਹਾਂਜੀ ਗੁੱਡ, ਬਹੁਤ ਵਧੀਆ ਤੁਸੀਂ ਅੰਕਲ ਜੀ, ਤੁਸੀਂ ਗਾਲ ਕੱਢੀ ਆਂਟੀ ਨੂੰ। ਫਿਰ ਇਹਨਾਂ ਨੇ ਗਾਲਾਂ ਵਧਾਉਣੀਆਂ ਵਾ, ਜਿੱਦਾਂ ਉਹ ਜਿਹੜੇ ਵਧਾਉਂਦੇ ਨੇ ਦੇਵ ਜੀ, ਉਹ ਵੀ ਗਾਲਾਂ ਗੁਲਾਂ ਨਾਲ ਵਾਹਵਾ ਮਸ਼ਹੂਰ ਚੱਲਦੇ ਆ। ਉਹਨਾਂ ਦਾ ਫਿਰ ਨਾ ਉਹਨਾਂ ਦੂਜੀ ਤੀਜੀ ਵੀਡੀਓ 'ਚ ਗਾਲਾਂ ਕੱਢਣੀਆਂ ਹੁੰਦੀਆਂ ਵਾ। ਉਹਨਾਂ ਦੀਆਂ ਵੀ ਮੇਰੇ ਕੋਲ ਵੀਡੀਓ ਪਈਆਂ ਵਾ, ਹੋਰ ਮੀਨੂ ਮਾਨੂ ਸਾਰੀਆਂ ਕਾਫੀ ਵੀਡੀਓ ਪਈਆਂ ਮੇਰੇ ਕੋਲ ਕਰਨ ਵਾਲੀਆਂ ਰੋਸਟਿੰਗ, ਤੇ ਕਰਦਾ ਜਿਉਂ ਜਿਉਂ ਸਮਾਂ ਲੱਗਦਾ। ਇਹ ਨਾ ਸੋਚਿਓ ਕਿ VIP Pendu ਵਾਲੇ ਚੁੱਪ ਬੈਠੇ ਆ ਤੇ ਸ਼ਾਇਦ ਸਾਡੀ ਵਾਰੀ ਨਹੀਂ ਆਉਣੀ, ਕਿਉਂਕਿ ਜੇ ਬਾਕੀ ਵਾਰੀਆਂ ਲਾਉਣਗੇ ਫਿਰ ਸਾਡਾ ਵੀ ਟਾਈਮ ਆਏਗਾ, ਅਸੀਂ ਵੀ ਵਾਰੀਆਂ ਲਾਵਾਂਗੇ। ਵਾਰੀ ਵਾਰੀ ਲਾਈਨ ਦੇ ਵਿੱਚ ਲੱਗੇ ਰਹੋ।
ਦੀਦੀ ਕਿਹਾ ਤਾਂ।
ਉਹ ਚਲੋ ਪਹਿਲਾਂ ਹੁਣ roast ਕਰੇ ਆਉਣ ਦੋ।
ਇਹਨੂੰ ਪਤਾ ਵਾ ਕਿ ਸਾਡੇ ਜਿੱਦਾਂ ਦੇ ਅਸੀਂ ਲੱਲ ਫੜੇ ਆ ਲੋ ਰੋਸਟਰਾਂ ਤੇ roast ਕਰਨਾ ਹੀ ਕਰਨਾ। ਇਹ ਕਿ roaster roast ਕਰਨ ਤੇ ਸਾਡੇ ਥੋੜਾ ਜਿਹਾ ਰਿਚ ਵਧੇ ਚੈਨਲ ਦੀ, ਤੇ ਅਸੀਂ ਦੱਸੀਏ ਲੋਕਾਂ ਨੂੰ ਕੀ ਕੁਝ ਵਾ ਤੇ ਕੀ ਨਹੀਂ। ਹੁਣ ਗਾੜੀ ਗਾੜੀ ਨਾ ਮਤਲਬ ਵਹਿੰਦੇ ਰਿਹਾ ਕਰੋ, ਕਿਉਂਕਿ ਤੁਹਾਨੂੰ ਸਾਰਾ ਕੁਝ ਸਿਖਾਇਆ ਜਾਣਾ ਵਾ ਇਹਨਾਂ ਦੇ ਬਲੌਗਾਂ ਦੇ ਵਿੱਚ ਕਿ ਕੀ ਕੁਝ ਖਾਣਾ ਚਾਹੀਦਾ ਵਾ, ਕੀ ਤੁਹਾਨੂੰ ਪੀਣਾ ਚਾਹੀਦਾ ਵਾ, ਕਿੰਨਾ ਪਰਹੇਜ਼ ਵਾ, ਕੀ ਕੁਝ ਵਾ, ਡਾਕਟਰਾਂ ਨੇ ਕੀ ਦੱਸਿਆ, ਕੀ ਨਹੀਂ ਦੱਸਿਆ। ਇਹ ਸਾਰਾ ਕੁਝ ਇਹਨਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣਾ ਵਾ। ਇਹ ਜ਼ਰੂਰ ਵੀਡੀਓ ਵੇਖਿਆ ਕਰੋ ਇਹਨਾਂ ਦੀਆਂ, ਬਹੁਤ ਸਮਝਦਾਰੀ ਵਾਲੀਆਂ ਵੀਡੀਓ ਹੁੰਦੀਆਂ ਵਾ ਜ਼ਿੰਦਗੀ ਦਾ ਬੇੜਾ ਗਰਕ ਕਰਨ ਵਾਸਤੇ। ਇਹ ਸੀ ਸਾਡੀ ਇੱਥੋਂ ਤੱਕ ਵੀਡੀਓ। ਕਿਵੇਂ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਘੰਟੀ ਵੀ ਜ਼ਰੂਰ ਨੱਪ ਦਿਓ। ਬਾਕੀ ਨਾ ਇਹ ਹੱਦਾਂ ਜ਼ਿਆਦਾ ਹੀ ਪਾਰ ਕਰੀ ਜਾਂਦੇ ਆ, ਜਿੱਦਾਂ ਥੋੜੇ ਜਿਹੇ ਵਿਊਆਂ ਕਰਕੇ ਤੇ ਇਦਾਂ ਜਿਹੜੀਆਂ ਗੱਲਾਂ ਨਹੀਂ ਵੀ ਦੱਸਣ ਵਾਲੀਆਂ ਉਹ ਵੀ ਲੋਕਾਂ ਨੂੰ ਦੱਸਦੇ ਆ। ਕਈ ਚੀਜ਼ਾਂ ਮੈਂ ਵਿੱਚ ਨਹੀਂ ਲਾਈਆਂ ਸੀਨ ਜਿਹੜੇ ਲਾਉਣ ਯੋਗ ਹੁੰਦੇ ਨਹੀਂ ਆ, ਕਿ ਜਿਨ੍ਹਾਂ 'ਚ ਇਹਨਾਂ ਨੇ ਉਹ ਚੀਜ਼ਾਂ ਵੀ ਦੱਸੀਆਂ, ਮਤਲਬ ਕੱਲੀ ਕੱਲੀ ਡਿਟੇਲ ਦੱਸੀ ਹੋਇਆ, ਉਹ ਚੀਜ਼ਾਂ ਮੈਂ ਕੁਝ ਲਾਈਆਂ ਨਹੀਂ ਕਿਉਂਕਿ ਮੈਨੂੰ ਹੀ ਸ਼ਰਮ ਆ ਗਈ ਆ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਆਹ ਚੀਜ਼ਾਂ ਆਪਾਂ ਸੋਸ਼ਲ ਮੀਡੀਆ ਤੇ ਪਾਉਣ ਲੱਗੇ ਆ, ਇਹ ਪਾਉਣ ਯੋਗ ਹੈਗੀਆਂ ਕਿ ਨਹੀਂ ਹੈਗੀਆਂ। ਪਰ ਨਾ ਇਹਨਾਂ ਨੂੰ ਜ਼ਿਆਦਾ ਭੂਤ ਸਵਾਰ ਹੋ ਚੁੱਕਾ ਵਾ ਜਿਹੜਾ ਵੀਡੀਓ ਦਾ, ਬਲੌਗਾਂ ਦਾ, ਕਿ ਬਸ ਇਹਨਾਂ ਨੂੰ ਇਹ ਚੀਜ਼ ਹੁੰਦੀ ਆ ਕਿ ਅੱਜ ਆਪਾਂ ਟੌਪਿਕ ਲੈ ਕੇ ਆਉਣਾ ਵਾ ਤੇ ਕਿਹੜਾ ਲੈ ਕੇ ਆਉਣਾ ਵਾ। ਹੁਣ ਇਹਨਾਂ ਦਾ ਟੌਪਿਕ ਇਹਨਾਂ ਦਾ ਬਣ ਚੁੱਕਾ ਵਾ, ਜਿੰਨਾ ਚਿਰ ਬੱਚਾ ਨਹੀਂ ਹੁੰਦਾ ਕੋਈ ਵੀ ਤੇ ਓਨਾ ਚਿਰ ਇਹਨਾਂ ਨੇ ਬਸ ਉਹ ਕੰਮ ਨੂੰ ਦੱਬ ਕੇ ਰੱਖਣਾ ਵਾ। 5-6 ਮਹੀਨੇ ਹੁਣ ਬਸ ਇਹਨਾਂ ਦੇ vlog ਇਹੋ ਹੀ ਆਉਣੇ ਆ ਕਿ ਅੱਜ ਆਪਾਂ ਹਸਪੀਟਲ ਗਏ ਸੀ, ਅੱਜ ਆਪਾਂ ਬੱਚੇ ਦੀ ਕੇਅਰ ਵਾਸਤੇ ਕੀ ਖਾਣ ਡੇ ਆ, ਕੀ ਨਹੀਂ ਖਾਣ ਡੇ, ਕਿਹੜਾ ਭੜਥਾ ਬਣਾਉਣਾ, ਕਿਹੜਾ ਨਹੀਂ ਬਣਾਉਣਾ, ਗੱਲਾਂ ਦਾ ਭੜਥਾ ਕਿੱਦਾਂ ਬਣਾਉਣਾ, ਕਿੱਦਾਂ ਨਹੀਂ ਬਣਾਉਣਾ।